ਹਾਂਜੀ ਦੋਸਤੋ, ਸਾਰੇ ਹੀ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਦੋਸਤੋ, ਅਸੀਂ ਗੱਲ ਕਰਦੇ ਹਾਂ ਪ੍ਰਾਈਵੇਟ ਲਿਮਟਿਡ ਕੰਪਨੀ ਸਨਰਾਈਜ ਇੰਟਰਪ੍ਰਾਈਜ਼ ਗਾਗੋਵਾਲ। ਦੋਸਤੋ, ਆਪਾਂ ਪਹੁੰਚੇ ਅੱਜ ਪਿੰਡ ਖਿਆਲੇ। ਖਿਆਲੇ ਆਪਾਂ ਦੋਸਤੋ ਇੱਥੇ ਮੋਟਰ ਆ ਜਿਹੜੀ ਲਾਈ ਹੈਗੀ, 10 HP ਦਾ ਸੋਲਰ ਮੋਟਰ ਦਾ ਪ੍ਰੋਜੈਕਟ ਹੈ ਜਿਹੜਾ ਆਪਾਂ ਲਾਇਆ ਹੋਇਆ ਹੈਗਾ। ਦੋਸਤੋ, ਇਹ ਆਪਾਂ ਇੱਕ ਸਟੈਂਡ ਲਾਇਆ ਹੋਇਆ ਜਿਹੜਾ ਇਹ 10 ਪੈਨਲਾਂ ਦਾ ਸਟੈਂਡ ਆ ਜਿਹੜਾ ਲਾਇਆ ਹੋਇਆ ਹੈਗਾ। ਇਹਦੇ ਉੱਤੇ 10 ਪੈਨਲ ਲਾਏ ਹੋਏ ਹੈਗੇ। ਦੋਸਤੋ, ਇੱਥੇ ਆਪਾਂ ਇੱਕ ਸਟੈਂਡ ਆ ਜਿਹੜਾ ਲਾਇਆ ਹੋਇਆ ਹੈਗਾ, 8 ਪੈਨਲਾਂ ਦਾ ਸਟੈਂਡ ਆ ਜਿਹੜਾ ਲਾਇਆ ਹੋਇਆ ਹੈਗਾ। ਦੋਸਤੋ, ਇੱਥੇ ਆਪਾਂ ਜਿਹੜਾ ਪੈਨਲ ਲਾਇਆ ਹੋਇਆ ਹੈਗਾ, ਆਪਾਂ 545 ਵਾਟ ਦਾ ਪੈਨਲ ਆ ਜਿਹੜਾ ਲਾਇਆ ਹੋਇਆ ਹੈਗਾ। 500 ਜਿਹੜਾ ਪੈਨਲ ਆਪਾਂ ਦੋਸਤੋ ਇਹ ਲਾਇਆ ਹੈਗਾ, ਲੌਕ ਨਟ ਦੇ ਨਾਲ ਲਾਇਆ ਹੋਇਆ ਹੈਗਾ, ਲੌਕ ਨਟ ਦੇ ਨਾਲ ਪੈਨਲ ਲਾਇਆ ਹੋਇਆ ਹੈਗਾ। ਦੋਸਤੋ, ਇੱਥੇ ਜਿਹੜਾ ਆਪਾਂ ਸਟਰਕਚਰ ਆ ਜਿਹੜਾ ਵਰਤਦੇ ਹਾਂ ਦੋਸਤੋ, ਉਹ ਆਪਾਂ ਵਰਤਦੇ ਹੈਗੇ ਜੋਤੀ ਕੰਪਨੀ ਦਾ ਸਟਰਕਚਰ ਆ ਜਿਹੜਾ ਵਰਤਦੇ ਹੈਗੇ ਆਪਾਂ ਦੋਸਤੋ। ਦੋਸਤੋ, ਜਿਹੜੇ ਸਟੈਂਡ ਇਹ ਲਾਏ ਹੋਏ ਹੈਗੇ, 6 ਖਿੱਚਾਂ ਦੇ ਵਿੱਚ ਲਾਇਆ ਹੋਇਆ ਹੈਗਾ ਸਟੈਂਡ। 8 ਪੈਨਲਾਂ ਵਾਲਾ ਸਟੈਂਡ ਆ ਜਿਹੜਾ ਦੋਸਤੋ, ਉਹ ਵੀ ਆਪਾਂ ਲਾਇਆ ਹੋਇਆ ਹੈਗਾ, ਉਹਦੇ ਵਿੱਚ ਲਾਇਆ ਹੋਇਆ ਹੈਗਾ 6 ਖਿੱਚਾਂ ਦੇ ਵਿੱਚ। ਜਿਹੜਾ 10 ਪੈਨਲ ਵਾਲਾ ਸਟੈਂਡ ਆ ਦੋਸਤੋ, ਇਹ ਵੀ ਆਪਾਂ 6 ਖਿੱਚਾਂ ਦੇ ਵਿੱਚ ਲਾਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ ਦੋਸਤੋ। ਅੱਜ ਜਿਹੜੀ ਆਪਾਂ ਇੱਥੇ ਡਰਾਈਵ ਆ ਲਾਈ ਹੋਈ ਆ, ਸਟਾਰਟਰ ਲਾਇਆ ਹੋਇਆ ਹੈਗਾ, ਉਹ ਆਪਾਂ ਲਾਇਆ ਹੋਇਆ ਹੈਗਾ ਥੈਰਾ ਕੰਪਨੀ ਦੀ ਡਰਾਈਵ ਆ ਜਿਹੜੀ ਲਾਈ ਹੋਈ ਹੈਗੀ। ਡਰਾਈਵ ਆ ਜਿਹੜੀ ਦੋਸਤੋ ਇਸ ਸਮੇਂ 38 37 ਦੀ ਫ੍ਰੀਕੁਐਂਸੀ ਤੇ ਰਨ ਕਰ ਰਹੀ ਹੈਗੀ ਮੋਟਰ ਨੂੰ। ਟਾਈਮ ਆ ਜਿਹੜਾ ਦੋਸਤੋ ਇਹ ਹੁਣ 4 ਵੱਜ ਚੁੱਕੇ ਹੈਗੇ ਟਾਈਮ ਆ ਜਿਹੜਾ। ਤੁਹਾਨੂੰ ਆਜੋ ਦੋਸਤੋ, ਪਾਣੀ ਆ ਜਿਹੜਾ ਦਿਖਾਉਣੇ ਹੈਗੇ। ਦੋਸਤੋ, ਜਿਹੜਾ ਇਹ ਬੋਰ ਹੈਗਾ, ਇਹ ਬੋਰ ਦੇ ਵਿੱਚ ਮੋਟਰ ਪਾਈ ਹੋਈ ਹੈਗੀ ਆਪਾਂ ਫਲਕਨ ਕੰਪਨੀ ਦੀ ਪਾਈ ਹੋਈ ਆ ਬੋਰ ਆ ਦੋਸਤੋ। ਇਹ ਜਿਹੜਾ 100 ਫੁੱਟ ਡੂੰਘਾ ਬੋਰ ਹੈਗਾ, ਮੋਟਰ 80 ਫੁੱਟ ਤੇ ਛੱਡੀ ਹੋਈ ਹੈਗੀ। 50 ਫੁੱਟ ਦਾ ਵਾਟਰ ਲੈਵਲ ਹੈ ਇਹਦਾ ਬੋਰ ਦਾ। ਦੋਸਤੋ, ਪਾਣੀ ਆ ਜਿਹੜਾ ਤੁਸੀਂ ਦੇਖ ਸਕਦੇ ਹੋਗੇ। ਦੋਸਤੋ, ਪਾਣੀ ਤੁਹਾਨੂੰ ਕਿਵੇਂ ਲੱਗਿਆ ਕਮੈਂਟਾਂ ਦੇ ਵਿੱਚ ਜਰੂਰ ਦੱਸੋ ਜੀ। ਵੀਡੀਓ ਲਾਈਕ ਸ਼ੇਅਰ ਜਰੂਰ ਕਰਨੀ ਜੀ।